ਜੇ ਤੁਸੀਂ ਵੀ Punjab PCS ਦਾ ਫਾਰਮ ਭਰਿਆ ਆ ਤੇ ਮਨ ਬਹੁਤ ਸਾਰੀਆਂ ਦੁਚਿੱਤੀਆਂ ਦੇ ਵਿੱਚ ਆ ਕਿ ਕਦੋਂ ਐਗਜ਼ਾਮ ਹੋਊਗਾ, ਕਦੋਂ ਐਗਜ਼ਾਮ ਹੋਊਗਾ, ਤਿਆਰੀ ਕਿੱਦਾਂ ਕਰੀਏ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੇਖਾਂਗੇ ਆਪਾਂ ਤਿਆਰੀ ਕਿੱਦਾਂ ਕਰ ਸਕਦੇ ਹਾਂ, ਐਗਜ਼ਾਮ ਕਦੋਂ ਕੁ ਆ ਸਕਦਾ ਆ ਤੇ ਕਿੰਨੇ ਕੁ ਸਮੇਂ ਵਿੱਚ ਤਿਆਰੀ ਹੋ ਸਕਦੀ ਹੈ, ਤੇ ਬਾਕੀ ਥੋੜਾ ਬਹੁਤ ਆਈਡੀਆ ਲਵਾਂਗੇ ਸਿਲੇਬਸ ਦਾ, ਕਿਵੇਂ ਆਪਾਂ ਕਵਰ ਕਰ ਸਕਦੇ ਹਾਂ। ਇਹ ਸਾਰਾ ਕੁਝ ਤੁਹਾਨੂੰ ਮਿਲੂਗਾ ਇੱਕ Recorded Batch ਦੇ ਵਿੱਚ। ਉਸ Recorded Batch ਦੇ ਵਿੱਚ ਕੀ ਕੀ ਤੁਹਾਨੂੰ ਸਹੂਲਤਾਂ ਮਿਲਣਗੀਆਂ, ਕਿ ਤੁਹਾਡੇ ਲਈ ਜੋ ਅਮਾਉਂਟ ਲਿਖਿਆ ਹੈ 5000 ਰੁਪਈਆ, ਸੋ ਜੋ ਅਮਾਉਂਟ ਲਿਖੀ ਹੈ 5000 ਰੁਪਈਆ, ਕੀ ਇਹ ਸਹੀ ਵੀ ਆ? ਕਿਤੇ ਐਂ ਤਾਂ ਨਹੀਂ ਹੋਊਗਾ ਵੀ ਧੋਖਾ ਹੀ ਹੋ ਗਿਆ, 5000 ਰੁਪਈਆ ਵੈਸੇ ਹੀ ਗਿਆ? ਇਹਦੀ ਕੁਆਲਿਟੀ ਕਿੱਦਾਂ ਦੀ ਹੋਊਗੀ, ਹਰ ਚੀਜ਼ ਦੇ ਉੱਤੇ ਚਰਚਾ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਤਿਹ ਸਿੰਘ, ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸੋ PCS ਦੀ ਗੱਲ ਕਰ ਲਈਏ, ਕਿੱਦਾਂ ਦਾ ਐਗਜ਼ਾਮ ਹੁੰਦਾ ਆ ਜਿਹੜਾ ਬਹੁਤ ਸਾਰੇ ਬੱਚਿਆਂ ਦੇ ਸੁਪਨੇ ਪੂਰੇ ਕਰਦਾ ਤੇ ਬਹੁਤ ਸਾਰੇ ਬੱਚਿਆਂ ਨੂੰ ਇੱਕ ਨਵੀਂ ਉਮੀਦ ਦੇ ਕੇ ਜਾਂਦਾ ਆ ਵੀ ਇਸ ਵਾਰ ਤਿਆਰੀ ਕੀਤੀ ਹੈ, ਅਗਲੀ ਵਾਰ ਆਪਾਂ ਫਿਰ ਮਿਹਨਤ ਕਰਾਂਗੇ। ਪਰ ਜਦੋਂ ਇਹ ਉਮੀਦ 2020 2021 ਚ ਲੱਗੀ ਸੀਗੀ ਤੇ ਉਮੀਦ ਬੜੀ ਲੰਬੀ ਹੋ ਗਈ। 2025 ਵਿੱਚ ਨੋਟੀਫਿਕੇਸ਼ਨ ਆਇਆ ਤੇ ਪਰ ਬਹੁਤ ਸਾਰੇ ਬੱਚਿਆਂ ਨੇ ਗਲਤੀ ਕੀਤੀ ਕਿ ਉਹਨਾਂ ਨੇ ਪੜ੍ਹਨਾ ਛੱਡ ਦਿੱਤਾ, ਹੈ ਨਾ। ਸੋ ਨਾਲ ਦੀ ਨਾਲ ਕੋਈ ਹੋਰ ਐਗਜ਼ਾਮ ਦੇ ਦਿੰਦੇ, ਲੇਕਿਨ ਪੜ੍ਹਾਈ ਨਾ ਛੱਡਦੇ। ਤੇ ਉਹੀ ਗਲਤੀ ਹੁਣ ਉਹ ਬੱਚੇ ਕਰ ਰਹੇ ਆ ਜਿਨ੍ਹਾਂ ਨੇ ਸਟਾਰਟਿੰਗ ਦੇ 2025 ਦੇ ਵਿੱਚ ਤਿਆਰੀ ਸ਼ੁਰੂ ਕੀਤੀ ਸੀਗੀ ਤੇ ਉਹ ਪੜ੍ਹ ਰਹੇ ਆ, ਨਹੀਂ ਪੜ੍ਹ ਰਹੇ। PCS ਕਿਸ ਤਰੀਕੇ ਦੀ ਤਿਆਰੀ ਹੈ ਵੀ ਜੇ ਤਿਆਰੀ ਕਰਨੀ ਹੈ ਤਾਂ ਸਿਲੈਕਸ਼ਨ ਲਈ ਪੜ੍ਹੋ, ਅਦਰਵਾਈਜ਼ ਫਿਰ ਆਪਣਾ ਸਮਾਂ ਕਿਤੇ ਹੋਰ ਲਗਾ ਦਿਓ, ਆਪਣਾ ਟਾਈਮ ਵੇਸਟ ਨਾ ਕਰਿਓ। ਸੋ ਆਪਾਂ ਕਰਦੇ ਹਾਂ ਸੈਸ਼ਨ ਦੀ ਸਟਾਰਟ। ਬਾਕੀ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ, ਠੀਕ ਹੈ। ਸੋ ਸਵੇਰੇ 9 ਵਜੇ ਆਪਣੀ ਕਰੰਟ ਅਫੇਅਰ ਦੀ ਕਲਾਸ ਹੁੰਦੀ, ਉਹਨੂੰ ਜ਼ਰੂਰ ਜੁਆਇਨ ਕਰਿਆ ਕਰੋ। ਸਭ ਤੋਂ ਪਹਿਲਾਂ ਦੇਖਿਆ ਜਾਵੇ ਤਾਂ ਇਹਦੇ ਵਿੱਚ ਜਿਹੜੇ ਐਗਜ਼ਾਮ ਹੁੰਦੇ ਨੇ, ਸੋ ਐਗਜ਼ਾਮ ਸਾਡੇ ਕੋਲੇ ਪ੍ਰੀ ਦੇ ਵਿੱਚ, ਮੈਂ ਸਪੈਸ਼ਲੀ ਪ੍ਰੀ ਦੀ ਗੱਲ ਕਰੂੰਗਾ, ਦੋ ਐਗਜ਼ਾਮ ਨੇ, GS1 ਜਿਹਨੂੰ ਅਸੀਂ ਜਨਰਲ ਸਟੱਡੀ ਕਹਿ ਦਿੰਦੇ ਆ ਤੇ GS2 ਜਿਹਨੂੰ ਅਸੀਂ CSET ਦੇ ਨਾਮ ਨਾਲ ਜਾਣਦੇ ਹਾਂ। ਸੋ 100 ਕੁਐਸਚਨ ਇੱਥੇ ਹੁੰਦੇ ਆ, 80 ਕੁਐਸਚਨ ਇੱਥੇ ਹੁੰਦੇ ਆ, 2 ਨੰਬਰ ਦਾ ਇੱਕ ਕੁਐਸਚਨ ਹੁੰਦਾ ਤੇ 200 ਮਾਰਕਸ। ਬਹੁਤ ਬੇਸਿਕ ਜਿਹੀਆਂ ਗੱਲਾਂ ਨੇ। ਇਸ ਵਾਰ ਖਾਸ ਕੀ ਹੋਇਆ ਕਿ CSET ਜਿਹੜਾ ਹੈਗਾ ਕੁਆਲੀਫਾਈਂਗ ਆ, ਯਾਨੀ ਕਿ ਇਹਦੇ ਨੰਬਰ ਐਡ ਨਹੀਂ ਹੋਣਗੇ। ਹੁਣ ਜਿਹੜੀ ਕੱਟ ਆਫ ਜਾਊਗੀ ਉਹ ਸਿਰਫ GS1 ਯਾਨੀ ਕਿ 200 ਨੰਬਰ ਦੇ ਵਿੱਚੋਂ ਜਾਊਗੀ। ਉਹ 200 ਨੰਬਰ ਦੇ ਵਿੱਚੋਂ ਕਿੰਨੀ ਕੱਟ ਆਫ ਜਾਊਗੀ, ਉਹ ਡਿਪੈਂਡ ਕਰਦਾ ਆ ਇਸ GS1 ਦੇ ਉੱਤੇ ਵੀ ਇਹਦਾ ਐਗਜ਼ਾਮ ਦਾ ਲੈਵਲ ਕਿੱਦਾਂ ਦਾ ਆ ਤੇ ਬੱਚਿਆਂ ਦੀ ਤਿਆਰੀ ਕਿੱਦਾਂ ਦੀ ਹੈ। ਯਾਨੀ ਕਿ 200 ਦੇ ਵਿੱਚੋਂ ਮੰਨ ਲਓ 110 ਕੱਟ ਆਫ ਜਾਂਦੀ ਹੈ, ਮੰਨ ਲਓ 120 ਕੱਟ ਆਫ ਜਾਂਦੀ ਹੈ, ਮੰਨ ਲਓ 80 ਕੱਟ ਆਫ, 90 ਕੱਟ ਆਫ, ਜਿੰਨੀ ਵੀ ਜਾਂਦੀ ਹੈ ਕੈਟਾਗਰੀ ਵਾਈਜ਼ ਹੋ ਜਾਊਗੀ। ਤੇ ਦੂਜੇ ਨੰਬਰ ਤੇ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਨਾ ਪੇਪਰ 1 ਦੇ ਵਿੱਚ ਨਾ ਪੇਪਰ 2 ਦੇ ਵਿੱਚ। ਇੱਕ ਹੋਰ ਗੱਲ, ਜੋ GS2 ਆ ਉਹਦੇ ਵਿੱਚੋਂ 40% ਨੰਬਰ ਘੱਟੋ ਘੱਟ ਲੈਣੇ ਪੈਣੇ ਆ, ਤਾਂ ਜਾ ਕੇ ਇਹ ਐਗਜ਼ਾਮ ਕਲੀਅਰ ਹੋਊਗਾ, ਫਿਰ ਤੁਹਾਡਾ GS1 check ਹੋਊਗਾ, ਅਦਰਵਾਈਜ਼ ਚੈੱਕ ਨਹੀਂ ਹੋਊਗਾ। ਸੋ ਇਹ ਵੀ ਜ਼ਰੂਰੀ ਹੈ, ਠੀਕ ਹੈ। ਇਹ ਹੋ ਗਿਆ ਬੇਸਿਕ ਐਗਜ਼ਾਮ ਦੇ ਬਾਰੇ। ਹੁਣ ਸਬਜੈਕਟ ਕਿਹੜੇ ਕਿਹੜੇ ਜ਼ਰੂਰੀ ਜਿਨ੍ਹਾਂ ਚੋਂ ਸਾਡੀ ਮੈਰਿਟ ਜਾਣੀ ਹੈ? GS1 ਯਾਨੀ ਕਿ ਜਨਰਲ ਸਟੱਡੀ 1 ਦਾ ਪੇਪਰ, ਜਿਹਦੇ ਵਿੱਚ ਐਵਰੀਡੇ ਸਾਇੰਸ ਆ। ਹੁਣ ਜਿਹੜਾ ਬੱਚਾ ਨਾ UPSC ਦੀ ਤਿਆਰੀ ਕਰਦਾ ਆ, ਉਹਦੇ ਲਈ ਸਪੈਸ਼ਲੀ, ਉਹ ਬਾਕੀ ਸਭ ਕੁਝ ਤਿਆਰ ਕਰ ਲੈਂਦਾ ਆ, ਬਟ ਕੁਝ ਇਦਾਂ ਦੀਆਂ ਚੀਜ਼ਾਂ ਜਿਹੜੀਆਂ PCS ਵੱਖ ਨੇ ਉਹਦੇ ਨਾਲੋਂ, ਸੋ ਉਹ ਸਾਰਾ ਕੁਝ ਸਾਨੂੰ ਇੱਥੇ ਮਿਲੂਗਾ, ਸਪੈਸ਼ਲੀ ਜਿਹੜੇ ਬੱਚੇ UPSC ਦੀ ਵੀ ਤਿਆਰੀ ਕਰਦੇ ਆ। ਐਵਰੀਡੇ ਸਾਇੰਸ ਵਿੱਚ ਆਪਾਂ ਕਵਰ ਕਰਾਂਗੇ, ਪੋਲੀਟੀਕਲ ਥਿਊਰੀਜ਼ ਜੋ ਕਿ ਅਸੀਂ UPSC ਵਿੱਚ ਨਹੀਂ ਪੜ੍ਹਦੇ, ਉਹ ਵੀ ਦੇ ਵਿੱਚ ਤੁਹਾਨੂੰ ਰਿਕਾਰਡਡ ਕਲਾਸਾਂ ਮਿਲਣਗੀਆਂ ਇਸ ਬੈਚ ਦੇ ਵਿੱਚ।
ਇੰਡੀਆ ਦੀ ਹਿਸਟਰੀ ਹੋ ਗਈ, Geography ਹੋ ਗਈ, ਪੰਜਾਬ ਦੀ Geography, ਪੰਜਾਬ ਦੀ ਹਿਸਟਰੀ, ਵਰਲਡ ਹਿਸਟਰੀ, ਯਾਨੀ ਕਿ ਪੰਜਾਬ ਜੀਕੇ ਵੀ ਹੋਊਗੀ, ਪੰਜਾਬ ਦੀ Economy, Polity, ਸਭ ਕੁਝ ਹੋਊਗਾ ਪੰਜਾਬ ਦਾ। ਇੱਦਾਂ ਇੰਡੀਆ ਦਾ ਵੀ Environment ਆਪਾਂ ਪੜਾਂਗੇ, ਇੰਡੀਅਨ ਪੋਲਿਟੀ ਪੜਾਂਗੇ, ਇੰਡੀਅਨ Economy ਹੋਊਗੀ, ਕਰੰਟ ਇਵੈਂਟਸ ਹੋਣਗੇ, ਪੰਜਾਬ ਦੇ ਲੋਕ, ਸੁਸਾਇਟੀ ਤੇ ਕਲਚਰ ਤੇ ਪੰਜਾਬ ਦੀ Economy, ਯਾਨੀ ਕਿ ਪੰਜਾਬ ਦਾ ਪੂਰਾ ਸਬਜੈਕਟ, ਪੂਰਾ ਸਿਲੇਬਸ ਤੇ ਇੰਡੀਆ ਦੀ ਜੀਕੇ ਜੀਐਸ ਦਾ ਪੂਰਾ ਸਬਜੈਕਟ ਦਾ ਪੂਰੇ ਸਿਲੇਬਸ ਸਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ GS1 ਦੇ ਵਿੱਚ। ਸੋ ਇਹ ਸਾਰੇ ਸਬਜੈਕਟ ਵਿਦ ਡਿਟੇਲਡ ਟੌਪਿਕ ਤੁਹਾਨੂੰ ਪੜ੍ਹਾਏ ਜਾਣਗੇ ਇਸ 5000 ਵਾਲੇ ਬੈਚ ਦੇ ਵਿੱਚ। ਸਰ ਜੀ, ਲਾਈਵ ਪੜ੍ਹਾਏ ਜਾਣਗੇ? ਨਹੀਂ ਜੀ, ਰਿਕਾਰਡਡ ਹੋਣਗੇ। ਇਹਦੇ ਨਾਲ ਨਾਲ ਜੇ ਅਸੀਂ GS2 ਦੀ ਗੱਲ ਕਰਦੇ, ਯਾਨੀ ਕਿ CSET ਦੀ ਗੱਲ ਕਰਦੇ ਹਾਂ, ਤਾਂ ਉੱਥੇ ਸਾਡੇ ਕੋਲ ਜਿਹੜੇ ਮੇਨ ਮੇਨ ਪੇਪਰ ਹੈਗੇ ਆ ਜਾਂ ਸਬਜੈਕਟ ਹੈਗੇ ਆ, ਚਾਰ ਸਬਜੈਕਟ ਨੇ, ਜਿਨ੍ਹਾਂ ਵਿੱਚੋਂ 20 20 ਕੁਐਸਚਨ ਆਉਂਦੇ ਨੇ, 20 ਇੰਗਲਿਸ਼, 20 ਪੰਜਾਬੀ ਤੇ 20 ਮੈਥ ਤੇ 20 ਰੀਜ਼ਨਿੰਗ ਦੇ, ਠੀਕ ਹੈ। ਇਹਦੇ ਵਿੱਚੋਂ ਸਿਰਫ ਅਸੀਂ 40% ਲੈਣੇ ਹੁੰਦੇ ਆ ਤੇ ਯਾਨੀ ਕਿ 80 ਦੇ ਵਿੱਚੋਂ, 80 ਕੁਐਸਚਨਾਂ ਦੇ ਵਿੱਚੋਂ 32 ਕੁਐਸਚਨ ਸਹੀ ਕਰਨੇ ਆ। ਜੇ ਸਹੀ ਹੋ ਗਿਆ ਤਾਂ ਤੁਹਾਡਾ ਦੂਜਾ ਪੇਪਰ ਚੈੱਕ ਹੋ ਜਾਊਗਾ। ਸੋ ਇਹਦੇ ਵਿੱਚ ਜੋ ਵੀ ਸਿਲੇਬਸ ਸਾਡੇ ਕੋਲ ਹੈਗਾ, ਰੀਡਿੰਗ ਕੰਪਰੀਹੈਂਸ਼ਨ ਹੋ ਗਿਆ, ਪੰਜਾਬੀ ਤੇ ਅੰਗਰੇਜ਼ੀ ਦੀ ਗੱਲ ਕਰ ਲਓ, ਰੀਜ਼ਨਿੰਗ ਦੇ ਟੌਪਿਕ ਹੋ ਗਏ, ਮੈਥ ਦੇ ਟੌਪਿਕ ਹੋ ਗਏ, ਉਹ ਸਭ ਕੁਝ ਤੁਹਾਨੂੰ ਇਸ Recorded Batch ਦੇ ਵਿੱਚ ਪੜ੍ਹਾਇਆ ਜਾਊਗਾ, ਠੀਕ ਹੈ। ਸੋ ਇਸ Recorded Batch ਦੇ ਵਿੱਚ ਸਬਜੈਕਟ ਕਿਹੜੇ-ਕਿਹੜੇ ਪੜ੍ਹਾਏ ਜਾਣਗੇ, ਮੈਂ ਦੱਸ ਦਿੱਤਾ ਆ। GS1 ਦੇ ਸਾਰੇ ਸਬਜੈਕਟ ਹੋਣਗੇ ਰਿਕਾਰਡਡ, ਠੀਕ ਹੈ। GS2 ਯਾਨੀ ਕਿ CSET ਦੀਆਂ ਸਾਰੀਆਂ ਕਲਾਸਿਸ ਹੋਣਗੀਆਂ ਰਿਕਾਰਡਡ। ਹੁਣ ਇੱਕ ਗੱਲ ਦਾ ਧਿਆਨ ਰੱਖਿਓ, ਰਿਕਾਰਡਡ ਐ ਨਹੀਂ ਹੋਊਗਾ ਵੀ ਬਹੁਤ ਪੁਰਾਣਾ ਸੀਗਾ, ਇਹ ਲੇਟੈਸਟ ਰਿਕਾਰਡਡ ਹੋਊਗਾ। ਜੋ ਜੋ ਅਸੀਂ ਆਪਣੇ ਰੈਗੂਲਰ ਬੈਚਸ ਦੇ ਵਿੱਚ ਪੜ੍ਹਾ ਰਹੇ ਹਾਂ, ਜਿਨ੍ਹਾਂ ਦੀ ਫੀਸ 10, 15, 20 ਹਜ਼ਾਰ ਰੁਪਈਆ ਹੈਗਾ ਆ, ਉਹਦੇ ਵਿੱਚੋਂ ਰਿਕਾਰਡਡ ਕਲਾਸਾਂ ਕੱਢ ਕੱਢ ਕੇ ਇੱਥੇ ਪਾਈਆਂ ਜਾ ਰਹੀਆਂ ਨੇ, ਠੀਕ ਹੈ। ਹੁਣ ਇਹਦਾ ਫਾਇਦਾ ਕੀ ਹੁੰਦਾ? ਕੁਝ ਬੱਚੇ ਹੁੰਦੇ ਨੇ ਜਿਹਨਾਂ ਕੋਲ ਟਾਈਮ ਘੱਟ ਆ, ਕੁਝ ਬੱਚੇ ਚਾਹੁੰਦੇ ਅਸੀਂ UPSC ਦੀ ਤਿਆਰੀ ਕਰ ਰਹੇ ਹਾਂ, ਹੁਣ ਜਸਟ ਅਸੀਂ PCS ਦੇਣਾ ਆ, ਅਸੀਂ ਜਸਟ ਜਿਹੜੇ ਵੱਖਰੇ ਸਬਜੈਕਟ ਉਹ ਪੜ੍ਹਨੇ ਆ, ਠੀਕ ਹੈ। ਹਾਂ, ਇਹਦੇ ਨਾਲ ਨਾਲ ਉਹ ਸੋਚਦਾ ਵੀ ਮੇਰੇ ਕੋਲ ਸਮਾਂ ਵੀ ਘੱਟ ਆ, ਮੈਂ ਜੌਬ ਵੀ ਕਰਨੀ ਆ, ਮੈਂ ਪੈਸੇ ਵੀ ਘੱਟ ਲਾਉਣੇ ਆ। ਸੋ ਉਹਨਾਂ ਬੱਚਿਆਂ ਦੇ ਲਈ ਹੋ ਗਿਆ। ਇਹਦੇ ਨਾਲ ਨਾਲ ਹੀ ਸਾਡੇ ਕੋਲ ਰਿਵੀਜ਼ਨ ਤੁਹਾਡੀ ਬਹੁਤ ਵਧੀਆ ਹੋ ਜਾਊਗੀ। ਮੰਨ ਲਓ ਤੁਸੀਂ ਆਲਰੇਡੀ ਪੜ੍ਹ ਚੁੱਕੇ ਹੋ ਸਾਰੇ ਸਬਜੈਕਟ, ਸੈਲਫ ਸਟੱਡੀ ਕੀਤੀ ਆ, ਸਿਰਫ 5000 ਫੀਸ ਪੇ ਕਰਕੇ ਤੁਸੀਂ ਆਪਣੀ ਸੈਲਫ ਸਟੱਡੀ ਨੂੰ ਹੋਰ ਥੋੜਾ ਪ੍ਰੂਵ ਕਰ ਸਕਦੇ ਹੋ, ਥੋੜਾ ਇੰਪਰੂਵ ਕਰ ਸਕਦੇ ਹੋ ਵੀ ਹਾਂ ਠੀਕ ਆ, ਮੈਨੂੰ ਹੁਣ ਚੀਜ਼ਾਂ ਯਾਦ ਹੋਣ ਲੱਗ ਪਈਆਂ। ਇੱਕ ਟੀਚਰ ਬੋਲਦਾ ਨਾ ਤਾਂ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਚੀਜ਼ਾਂ ਉਹ ਫਿੱਟ ਹੋ ਜਾਂਦੀਆਂ ਨੇ। ਸੋ ਹੈੱਡਫੋਨ ਲਾ ਕੇ ਦੇਖ ਕੇ ਕਲਾਸਾਂ ਸੁਣੋਗੇ ਨਾ ਤਾਂ ਚੀਜ਼ਾਂ ਵੱਧ ਯਾਦ ਹੁੰਦੀਆਂ ਨੇ। ਇਹਦੇ ਨਾਲ ਨਾਲ ਹੀ ਤੁਹਾਡਾ ਟਾਈਮ ਬਹੁਤ ਬਚੂਗਾ, ਠੀਕ ਹੈ, ਕਿਉਂਕਿ ਚੀਜ਼ਾਂ ਜਦੋਂ ਤੁਸੀਂ ਆਪ ਪੜ੍ਹਦੇ ਹੋ ਥੋੜਾ ਸਮਾਂ ਲੱਗ ਜਾਂਦਾ, ਸਮਝਣ ਨੂੰ ਸਮਾਂ ਲੱਗ ਜਾਂਦਾ, ਬਟ ਟੀਚਰ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਇਹ ਚੀਜ਼ਾਂ ਨੂੰ ਸਮਝਾਊਗਾ ਜੀ। ਇਹਦੇ ਨਾਲ ਨਾਲ ਹੀ ਇਹਦੇ ਵਿੱਚ ਸਾਰੇ ਸਬਜੈਕਟ ਕਵਰ ਹੋਣਗੇ ਪ੍ਰੀ ਦੇ, ਯਾਦ ਰੱਖਿਓ ਇਹ ਪ੍ਰੀ ਦੇ ਲਈ ਹੈ, ਠੀਕ ਹੈ। ਇਹਦੀ ਵੈਲਿਡਿਟੀ ਜਦੋਂ ਤੱਕ ਐਗਜ਼ਾਮ ਨਹੀਂ ਹੁੰਦਾ, ਤੁਸੀਂ ਇਹਨੂੰ ਜ਼ਰੂਰ ਦੇਖ ਸਕਦੇ ਹੋ। ਸੋ ਇਹ ਰਿਵੀਜ਼ਨ ਵੀਡੀਓ ਕੋਰਸ ਹੈ, ਯਾਨੀ ਕਿ ਤੁਸੀਂ ਇਹਦੇ ਵਿੱਚ ਰਿਵੀਜ਼ਨ ਵੀ ਕਰ ਲਓਗੇ ਤੇ ਤੁਹਾਡੀ ਜਿਹੜੀ ਹੈਗੀ ਉਹ ਤਿਆਰੀ ਹੋਰ ਪਰਫੈਕਟ ਹੋ ਜਾਊਗੀ। ਫੀਸ ਤੁਹਾਨੂੰ ਮੈਂ ਦੱਸਿਆ 4999, ਯਾਨੀ ਕਿ 5000 ਰੁਪਈਆ। ਐਡਮਿਸ਼ਨ ਲੈਣ ਦੇ ਲਈ ਸਿੰਪਲ ਨੰਬਰ ਦੱਸਿਆ ਹੋਇਆ, ਇਸ ਨੰਬਰ ਦੇ ਉੱਤੇ ਕਾਲ ਕਰਿਓ 09266, ਮੈਂ ਲਿਖ ਵੀ ਦਿੰਦਾ ਇੱਥੇ ਨੰਬਰ 09266877247। ਇਸ ਨੰਬਰ ਦੇ ਉੱਤੇ ਕਾਲ ਕਰੋਗੇ, ਤਾਂ ਮੇਰੀ ਟੀਮ ਕਾਲ ਚੱਕੂਗੀ। ਜੇ ਮੇਰੇ ਨਾਲ ਕੋਈ ਸਲਾਹ ਮਸ਼ਵਰਾ ਕਰਨਾ ਹੋਇਆ, ਗੱਲਬਾਤ ਕਰਨੀ ਹੋਊਗੀ, ਮੇਰੇ ਨਾਲ ਵੀ ਕਰਾ ਦੇਣਗੇ। ਅਦਰਵਾਈਜ਼ ਤੁਹਾਡੀ ਐਡਮਿਸ਼ਨ ਇਹ 'ਚ ਹੋ ਜਾਊਗੀ ਤੇ ਤੁਸੀਂ ਰਿਕਾਰਡਡ ਕਲਾਸਾਂ ਕਦੋਂ ਵੀ ਦੇਖ ਸਕਦੇ ਹੋ। ਕਾਫੀ ਸਾਰੀਆਂ ਕਲਾਸਾਂ ਅਪਲੋਡ ਇਹਦੇ ਵਿੱਚ ਹੋ ਚੁੱਕੀਆਂ ਨੇ, ਜਿਹੜੀਆਂ ਪੈਂਡਿੰਗ ਨੇ ਉਹ ਵੀ ਬਹੁਤ ਜਲਦੀ ਅਪਲੋਡ ਹੋ ਜਾਣਗੀਆਂ। ਸੋ ਜੇ Punjab PCS ਦਾ ਸੁਪਨਾ ਵੇਖਿਆ ਆ ਤਾਂ ਉਹਨੂੰ ਸੱਚ ਕਰਨ ਦੇ ਲਈ ਮਿਹਨਤ ਜ਼ਰੂਰ ਕਰੋ। ਤੇ ਖਾਸ ਕਰ ਉਹ ਬੱਚੇ ਜਿਹੜੇ ਸੈਲਫ ਸਟੱਡੀ ਕਰਦੇ ਆ, UPSC ਦੀ ਤਿਆਰੀ ਕਰਦੇ ਆ, ਉਹ ਸੋਚਦੇ ਆ ਵੀ ਅਸੀਂ ਲੱਖਾਂ ਰੁਪਈਆ ਕਿਉਂ ਪੇ ਕਰੀਏ, ਉਹਨਾਂ ਦੇ ਲਈ ਇੱਕ ਛੋਟਾ ਜਿਹਾ ਸੁਜੈਸ਼ਨ ਆ, ਇੱਕ ਵਾਰ ਇਸ Recorded Batch ਨੂੰ ਲਾ ਕੇ ਦੇਖਿਓ। ਭਰੋਸਾ ਦਿਵਾਉਂਦੇ ਅਸੀਂ ਵੀ ਜਿੰਨਾ ਕੰਟੈਂਟ ਤੁਹਾਨੂੰ ਇਹਦੇ ਵਿੱਚ ਵਧੀਆ ਮਿਲੂਗਾ, ਤੁਸੀਂ ਖੁਸ਼ ਹੋ ਕੇ। ਇਹ ਸਾਡੇ ਨਾਲ ਹੋਇਆ ਆ, ਬੱਚਾ ਪਹਿਲਾਂ ਇੱਕ ਇਸ ਬੈਚ ਐਡਮਿਸ਼ਨ ਲੈਂਦਾ, ਬਾਅਦ ਦੇ ਵਿੱਚ ਸਾਨੂੰ ਕਹਿੰਦਾ ਤੁਹਾਡਾ ਫੁੱਲ ਫਲੈਸ਼ਡ ਬੈਚ ਕਿਹੜਾ, ਜਿਹੜਾ ਫਾਊਂਡੇਸ਼ਨ ਬੈਚ ਆ, ਸਰ ਜੀ ਮੈਂ ਤਾਂ ਉਹ 'ਚ ਐਡਮਿਸ਼ਨ ਲੈਣੀ ਆ। ਇੰਨਾ ਕੁਆਲਿਟੀ ਕੰਟੈਂਟ ਆ ਸਾਡੇ ਕੋਲ। ਸੋ ਆਪਣੀ ਤਿਆਰੀ ਨੂੰ ਸਹੀ ਰਸਤੇ ਉੱਤੇ ਲੈ ਕੇ ਜਾਓ, ਪੜ੍ਹੋ, ਸਿਲੈਕਸ਼ਨ ਲਈ ਪੜ੍ਹੋ। ਬਹੁਤ ਬੱਚੇ ਪੜ੍ਹ ਰਹੇ ਆ। ਸੋ ਇਸ ਵਾਰ ਵੈਕੈਂਸੀਆਂ ਬਹੁਤ ਜ਼ਿਆਦਾ ਆ, ਹੋ ਸਕਦਾ ਦੁਬਾਰਾ ਵੈਕੈਂਸੀਆਂ ਇੰਨੀਆਂ ਨਾ ਆਉਣ, ਤੇ ਇਸ ਵਾਰੀ ਆਪਣੇ ਸੁਪਨੇ ਨੂੰ ਸੱਚ ਕਰੋ। ਐਗਜ਼ਾਮ ਹਜੇ ਅਗਸਤ ਤੋਂ ਬਾਅਦ ਹੋਊਗਾ, ਅਗਸਤ ਤੋਂ ਬਾਅਦ ਹੋ ਸਕਦਾ ਆ। ਸੋ ਜਾਣੀ ਹਜੇ ਸਾਡੇ ਕੋਲ ਸਮਾਂ ਹੈਗਾ ਆ, ਉਸ ਸਮੇਂ ਨੂੰ ਯੂਟਿਲਾਈਜ਼ ਕਰੋ ਤੇ ਆਪਣੀ ਸਿਲੈਕਸ਼ਨ ਨੂੰ ਪੱਕਾ ਕਰੋ। ਬੈਚ ਤੁਹਾਡੇ ਸਾਹਮਣੇ ਆ, ਨੰਬਰ ਤੁਹਾਡੇ ਸਾਹਮਣੇ ਆ, ਇਹਦੇ ਉੱਤੇ ਕਾਲ ਕਰੋ ਤੇ ਜਾਣਕਾਰੀ ਲਓ। ਠੀਕ ਆ, I hope information ਵਧੀਆ ਲੱਗੀ ਹੋਊਗੀ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।